ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਨਾਸ਼ਤੇ ਦੀ ਰੈਸਪੀ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਇਹ ਹੈਲਦੀ ਹੋਣ ਦੇ ਨਾਲ ਨਾਲ ਟੇਸਟੀ ਵੀ ਹੈਗੀ ਤੇ ਸਰਦੀਆਂ ਵਿੱਚ ਤੁਸੀਂ ਇਹ ਜ਼ਰੂਰ ਬਣਾ ਕੇ ਖਾਓ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਪਰਾਤ ਵਿੱਚ 2 ਕੱਪ ਬਾਜਰੇ ਦਾ ਆਟਾ ਤੇ ਇਹਦੇ ਵਿੱਚ ਹੀ ਮੈਂ ਪਾਵਾਂਗੀ 4 ਟੇਬਲ ਸਪੂਨ ਦੇ ਕਰੀਬ ਵੇਸਣ। ਵੇਸਣ ਪਾਉਣ ਨਾਲ ਇਹਦੀ ਬਾਈਂਡਿੰਗ ਵੀ ਅੱਛੀ ਆਏਗੀ ਤੇ ਜਿਨ੍ਹਾਂ ਨੂੰ ਬਾਜਰੇ ਦੀ ਰੋਟੀ ਬਣਾਉਣੀ ਨਹੀਂ ਆਉਂਦੀ, ਉਹ ਵੀ ਆਰਾਮ ਨਾਲ ਬਣਾ ਕੇ ਤਿਆਰ ਕਰ ਲੈਣਗੇ। ਤੇ ਨਾਲੇ ਆਪਾਂ ਪਾਵਾਂਗੇ ਮੂਲੀਆਂ। ਇੱਥੇ 2 ਮੂਲੀਆਂ ਕੱਦੂਕਸ ਕਰਕੇ ਮੈਂ ਲਈਆਂ ਤੇ ਉਹਨਾਂ ਦਾ ਪਾਣੀ ਬਿਲਕੁਲ ਨਿਚੋੜ ਦਿੱਤਾ ਸੀ। ਤੇ ਕੱਦੂਕਸ ਆਪਾਂ ਬਾਰੀਕ ਵਾਲੀ ਕਰਨੀ ਹੈ, ਯਾਨੀ ਕਿ ਬਾਰੀਕ ਜਿਹੜਾ ਕੱਦੂਕਸ ਹੈ ਉਸ ਤੋਂ ਆਪਾਂ ਬਾਰੀਕ ਕੱਦੂਕਸ ਕਰਕੇ ਤਿਆਰ ਕਰਾਂਗੇ ਮੂਲੀ ਦਾ। ਤੇ ਇਹਦੇ ਨਾਲ ਹੀ ਇੱਕ ਬਾਰੀਕ ਕੱਟਿਆ ਹੋਇਆ ਪਿਆਜ਼ ਤੇ ਕੁਝ ਹਰੀਆਂ ਮਿਰਚਾਂ ਤੇ ਨਾਲੇ ਅਦਰਕ ਵੀ ਮੈਂ ਇੱਥੇ ਪਾਈ ਹੈ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਵਧ ਜਾਏਗਾ। ਤੇ ਹਰਾ ਧਨੀਆ ਪਾਵਾਂਗੇ ਆਪਾਂ। ਤੇ ਭੁੰਨੇ ਹੋਏ ਜੀਰੇ ਦਾ ਪਾਊਡਰ ਮੈਂ ਅੱਧਾ ਚਮਚ ਇੱਥੇ ਪਾਇਆ। 1 ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ ਤੇ 1 ਚਮਚ ਆਪਾਂ ਪਾਵਾਂਗੇ ਇੱਥੇ ਧਨੀਆ ਪਾਊਡਰ, ਅੱਧਾ ਚਮਚ ਆਪਾਂ ਕਲਰ ਵਾਸਤੇ ਪਾਵਾਂਗੇ ਹਲਦੀ ਪਾਊਡਰ, ਥੋੜਾ ਜਿਹਾ ਆਪਾਂ ਗਰਮ ਮਸਾਲਾ ਵੀ ਇੱਥੇ ਯੂਜ਼ ਕਰਾਂਗੇ। ਤੇ ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਮੈਂ ਇੱਥੇ ਅਜਵਾਇਣ ਪਾਈ ਹੈ, ਅਜਵਾਇਣ ਤੁਸੀਂ ਜ਼ਰੂਰ ਪਾਇਆ ਜੇ। ਤੇ ਇਹਦੇ ਨਾਲ ਹੀ ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ। 2 ਚਮਚਾ ਆਪਾਂ ਘਿਓ ਜ਼ਰੂਰ ਪਾਣਾ ਇਸ 'ਚ, ਇਹਦੇ ਨਾਲ ਨਾਸ਼ਤਾ ਜਿਹੜਾ ਬਹੁਤ ਹੀ ਵਧੀਆ ਤੇ ਖਸਤਾ ਬਣ ਕੇ ਤਿਆਰ ਹੋਏਗਾ। ਤੁਸੀਂ ਇਹਦੀ ਥਾਂ ਤੇ ਰਿਫਾਈਨਡ ਆਇਲ ਵੀ ਪਾ ਸਕਦੇ ਹੋ, ਪਰ ਜੇਕਰ ਘਿਓ ਪਾਓ ਤਾਂ ਜ਼ਿਆਦਾ ਵਧੀਆ। ਪਹਿਲਾਂ ਆਪਾਂ ਸਬਜ਼ੀਆਂ ਨੂੰ ਇਹਦੇ ਨਾਲ ਮਿਕਸ ਕਰ ਲਵਾਂਗੇ, ਫਿਰ ਸਾਨੂੰ ਤਾਂ ਕਿ ਪਤਾ ਲੱਗ ਜੇ ਕਿ ਇਹਦੇ 'ਚ ਕਿੰਨੇ ਕੁ ਪਾਣੀ ਦੀ ਹੋਰ ਲੋੜ ਹੈਗੀ ਹੈ। ਪਾਣੀ ਇੱਕੋ ਨਾਲੇ ਆਪਾਂ ਜ਼ਿਆਦਾ ਨਹੀਂ ਪਾਣਾ। ਤੇ ਇੱਥੇ ਕੋਸਾ ਜਿਹਾ ਪਾਣੀ ਆਪਾਂ ਲੈਣਾ ਹੈ, ਹਲਕਾ ਗਰਮ ਜਿਹਾ, ਤੇ ਥੋੜਾ ਥੋੜਾ ਪਾਣੀ ਐਡ ਕਰਦੇ ਜਾਵਾਂਗੇ ਤੇ ਇਹਦਾ ਆਟਾ ਲਗਾ ਲਵਾਂਗੇ ਸੌਫਟ ਜਿਹਾ, ਨਾ ਹੀ ਜ਼ਿਆਦਾ ਸੌਫਟ ਤੇ ਨਾ ਹੀ ਜ਼ਿਆਦਾ ਹਾਰਡ, ਆਪਾਂ ਮੀਡੀਅਮ ਜਿਹਾ ਆਟਾ ਬਣਾ ਕੇ ਤਿਆਰ ਕਰਾਂਗੇ। ਪਾਣੀ ਤੁਸੀਂ ਥੋੜਾ ਥੋੜਾ ਕਰਕੇ ਐਡ ਕਰਨਾ ਹੈ, ਜੇਕਰ ਇੱਕੋ ਨਾਲੇ ਤੁਸੀਂ ਐਡ ਕਰਤਾ ਤੇ ਆਟਾ ਢਿੱਲਾ ਪੈ ਜਾਏਗਾ ਤੇ ਉਹਦੇ ਨਾਲ ਜਿਹੜੇ ਆਪਾਂ ਨਾਸ਼ਤਾ ਬਣਾਵਾਂਗੇ ਉਹ ਵਧੀਆ ਬਣ ਕੇ ਤਿਆਰ ਨਹੀਂ ਹੋਏਗਾ। ਜਿਸ ਤਰ੍ਹਾਂ ਮੈਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਬਣਾ ਰਹੀ ਹਾਂ ਡੋ, ਉਸੇ ਤਰੀਕੇ ਨਾਲ ਤੁਸੀਂ ਬਣਾ ਕੇ ਤਿਆਰ ਕਰਿਆ ਜੇ। ਇੱਕ ਵਾਰੀ ਐਸੇ ਤਰੀਕੇ ਨਾਲ ਹਲਕਾ ਜਿਹਾ ਮਲ ਕੇ ਆਪਾਂ ਰੱਖ ਦੇਵਾਂਗੇ, ਚੰਗੀ ਤਰ੍ਹਾਂ ਆਪਾਂ ਨਹੀਂ ਮਲਣਾ। ਤੇ ਹੁਣ ਆਪਾਂ ਇੱਕ ਲੋਈ ਲਵਾਂਗੇ ਵੱਡੀ ਸਾਰੀ, ਤੇ ਹੁਣ ਆਪਾਂ ਇਹਨਾਂ ਨੂੰ ਮਸਲ ਮਸਲ ਕੇ ਚਿਕਨਾ ਕਰ ਲਵਾਂਗੇ। ਇੱਕ ਇੱਕ ਲੋਈ ਲੈ ਕੇ ਆਪਾਂ ਚਿਕਨਾ ਕਰਾਂਗੇ, ਸਾਰੇ ਆਟੇ ਨੂੰ ਇੱਕੋ ਨਾਲੇ ਆਪਾਂ ਚਿਕਨਾ ਨਹੀਂ ਕਰਨਾ। ਕੁਝ ਸੈਕਿੰਡਾਂ ਵਾਸਤੇ ਆਪਾਂ ਇਹਨੂੰ ਮਲ ਲਵਾਂਗੇ ਤੇ ਆਟਾ ਜਦੋਂ ਚਿਕਨਾ ਜਿਹਾ ਨਜ਼ਰ ਆਉਣ ਲੱਗ ਜੇ ਉਦੋਂ ਆਪਾਂ ਇਹਦੀ ਲੋਈ ਬਣਾਵਾਂਗੇ।
ਤੁਸੀਂ ਛੋਟੇ, ਜੇਕਰ ਤੁਹਾਨੂੰ ਨਾ ਆਵੇ ਬਣਾਉਣਾ ਤਾਂ ਤੁਸੀਂ ਛੋਟੇ ਆਕਾਰ ਦੀ ਲੋਈ ਵੀ ਲੈ ਸਕਦੇ ਹੋ, ਆਸਾਨੀ ਨਾਲ ਬਣ ਜੇਗੀ। ਇਹ ਥੋੜ੍ਹੀ ਜਿਹੀ ਮੈਂ ਵੱਡੀ ਬਣਾ ਕੇ ਲਈ ਹੈ ਤੇ ਹੱਥ ਆਪਾਂ ਧੋ ਲੈਣੇ ਆ। ਹੱਥਾਂ ਉੱਤੇ ਤੁਸੀਂ ਘਿਓ ਜਾਂ ਪਾਣੀ ਲਾ ਸਕਦੇ ਹੋ। ਉਹਦੇ ਨਾਲ ਇਸ ਤਰੀਕੇ ਨਾਲ ਜਿਵੇਂ ਮੱਕੇ ਦੀ ਰੋਟੀ ਆਪਾਂ ਬਣਾਉਂਦੇ ਹਾਂ, ਉਸੇ ਤਰੀਕੇ ਨਾਲ ਆਪਾਂ ਬਣਾਵਾਂਗੇ। ਪਰ ਇਹ ਰੋਟੀ ਬਣਾਉਣੀ ਬਹੁਤ ਹੀ ਆਸਾਨ ਹੈ, ਤੁਸੀਂ ਜ਼ਰੂਰ ਬਣਾ ਕੇ ਵੇਖਿਓ। ਜੇਕਰ ਤੁਹਾਨੂੰ ਇਸ ਤਰੀਕੇ ਨਾਲ ਨਾ ਬਣੇ ਤਾਂ ਤੁਸੀਂ ਪੋਲੀਥੀਨ ਉੱਤੇ ਵੀ ਬਣਾ ਸਕਦੇ ਹੋ, ਪਰ ਇਸ ਤਰੀਕੇ ਨਾਲ ਬਣਾਓ ਤੁਸੀਂ, ਇਸ 'ਚ ਕੋਈ ਪਰੇਸ਼ਾਨੀ ਨਹੀਂ ਆਉਂਦੀ। ਇਸ ਤਰ੍ਹਾਂ ਆਪਾਂ ਹੱਥਾਂ ਨਾਲ ਇਸ ਰੋਟੀ ਨੂੰ ਪਤਲਾ ਫੈਲਾ ਲਵਾਂਗੇ ਤੇ ਰੋਟੀ ਸਾਡੀ ਇਹ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਆਪਾਂ ਦੋ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਥੇ ਤਵਾ ਵੀ ਸਾਡਾ ਗਰਮ ਹੋ ਚੁੱਕਾ ਹੈ। ਇਹਨੂੰ ਮੈਂ ਦੋ ਤਰੀਕੇ ਨਾਲ ਬਣਾਵਾਂਗੀ ਫਰੈਂਡਸ। ਤੇ ਜਦੋਂ ਹਲਕੀ ਜਿਹੀ ਉੱਤੋਂ ਡਰਾਈ ਹੋ ਜੇ, ਆਪਾਂ ਇਹਨੂੰ ਪਲਟ ਦੇਵਾਂਗੇ। ਇੱਕ ਆਪਾਂ ਪਰਾਂਠਾ ਬਣਾ ਕੇ ਤਿਆਰ ਕਰਾਂਗੇ ਤੇ ਇੱਕ ਆਪਾਂ ਰੋਟੀ ਬਣਾਵਾਂਗੇ। ਪਹਿਲੇ ਆਪਾਂ ਰੋਟੀ ਬਣਾ ਕੇ ਤਿਆਰ ਕਰਾਂਗੇ ਤੇ ਇਹਨੂੰ ਆਪਾਂ ਦੋਵੇਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕਾਂਗੇ। ਇਸ ਤਰ੍ਹਾਂ ਦਬਾ ਕੇ ਸੇਕ ਲਵਾਂਗੇ ਤਾਂ ਕਿ ਇਹ ਕੱਚੀ ਨਾ ਰਵੇ। ਉਂਝ ਇਹ ਕੱਚੀ ਨਹੀਂ ਰਹਿੰਦੀ ਹੈ, ਚੰਗੀ ਤਰ੍ਹਾਂ ਸੇਕਣਾ ਹੈ ਪਰ ਇਹਨੂੰ। ਤੇ ਹੁਣ ਇੰਨੀ ਜਦੋਂ ਸਿੱਕ ਜੇ ਦੋਵੇਂ ਸਾਈਡਾਂ ਤੋਂ, ਤਾਂ ਹੁਣ ਆਪਾਂ ਡਾਇਰੈਕਟ ਆਂਚ ਉੱਤੇ ਇਹਨੂੰ ਸੇਕ ਕੇ ਤਿਆਰ ਕਰਾਂਗੇ ਗੈਸ ਉੱਤੇ। ਇਸ ਤਰੀਕੇ ਨਾਲ ਬਹੁਤ ਹੀ ਆਸਾਨੀ ਨਾਲ ਇਹ ਬਣ ਜੇਗੀ। ਆਪਾਂ ਜਿਹੜਾ ਬੇਸਣ ਪਾਇਆ ਉਹਦੇ ਨਾਲ ਇਹ ਰੋਟੀ ਬਹੁਤ ਹੀ ਵਧੀਆ ਬਣੇਗੀ ਤੇ ਖੁਸ਼ਬੂ ਵੀ ਬਹੁਤ ਹੀ ਵਧੀਆ ਆਉਂਦੀ ਪਈ ਹੈ। ਫਰੈਂਡਸ, ਤੁਸੀਂ ਇਹ ਨਾਸ਼ਤਾ ਜ਼ਰੂਰ ਬਣਾਇਆ ਜੇ। ਦੋਵੇਂ ਸਾਈਡਾਂ ਤੋਂ ਮੈਂ ਬਿਲਕੁਲ ਵਧੀਆ ਤਰੀਕੇ ਨਾਲ ਸੇਕ ਲਈ ਹੈ ਤੇ ਹੁਣ ਆਪਾਂ ਘਿਓ ਲਾਵਾਂਗੇ। ਘਿਓ ਵਧੀਆ ਤਰੀਕੇ ਨਾਲ ਲਾਣਾ ਹੈ, ਯਾਨੀ ਕਿ ਵਧੀਆ ਮਾਤਰਾ 'ਚ ਆਪਾਂ ਘਿਓ ਲਵਾਂਗੇ, ਤਾਂ ਹੀ ਇਹ ਜਿਹੜਾ ਨਾਸ਼ਤਾ ਇਹ ਵਧੀਆ ਲੱਗੂਗਾ। ਤੇ ਇਸ 'ਚ 3-4 ਚਮਚ ਆਪਾਂ ਘਿਓ ਪਾ ਲਵਾਂਗੇ ਤੇ ਇਹ ਜਿਹੜੀ ਰੋਟੀ ਹੈ ਸਾਡੀ ਬਣ ਕੇ ਤਿਆਰ ਹੋ ਗਈ ਹੈ। ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾਓ ਤਾਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ ਤੇ ਮੈਂ ਦੂਜਾ ਤਰੀਕਾ ਵੀ ਤੁਹਾਨੂੰ ਦੱਸ ਦੇਣੀ ਆ। ਤੇ ਹੁਣ ਆਪਾਂ ਦੂਜੀ ਰੋਟੀ ਬਣਾ ਕੇ ਇਸ 'ਤੇ ਪਾਤੀ ਹੈ ਤੇ ਜਦੋਂ ਡਰਾਈ ਹੋ ਜੇ ਤੇ ਆਪਾਂ ਪਲਟ ਦੇਵਾਂਗੇ। ਤੇ ਜਦੋਂ ਦੋਵੇਂ ਸਾਈਡਾਂ ਤੋਂ ਹਲਕੀ ਜਿਹੀ ਇਹ ਸਿੱਕ ਜੇ, ਉਸ ਤੋਂ ਬਾਅਦ ਆਪਾਂ ਘਿਓ ਲਾਵਾਂਗੇ। ਪਰਾਂਠੇ ਦੀ ਤਰ੍ਹਾਂ ਆਹ ਰੋਟੀ ਬਣਾ ਕੇ ਤਿਆਰ ਕਰਾਂਗੇ। ਮੀਡੀਅਮ ਫਲੇਮ ਤੇ ਆਪਾਂ ਇਹਨੂੰ ਸੇਕ ਕੇ ਤਿਆਰ ਕਰਾਂਗੇ। ਹਾਈ ਫਲੇਮ ਆਪਾਂ ਨਹੀਂ ਰੱਖਣੀ ਜ਼ਿਆਦਾ। ਅਗਰ ਜ਼ਰੂਰੀ ਹੋਵੇ ਤਾਂ ਤੁਸੀਂ ਵਿੱਚ ਗੈਸ ਜੇਕਰ ਤੁਹਾਡਾ ਸਲੋ ਹੋਵੇ ਤਾਂ ਤੁਸੀਂ ਹਾਈ ਫਲੇਮ ਕਰ ਸਕਦੇ ਹੋ। ਦੋਵੇਂ ਸਾਈਡਾਂ ਤੋਂ ਆਪਾਂ ਘਿਓ ਚੰਗੀ ਤਰ੍ਹਾਂ ਲਾ ਕੇ ਆਪਾਂ ਸੇਕ ਲਵਾਂਗੇ। ਤੇ ਫਰੈਂਡ, ਇਹ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਜੇਕਰ ਪਸੰਦ ਆਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ।